ਰੁੜਕਾ ਕਲਾਂ ਖੇਤਰ ਵਿੱਚ ਚੋਰ ਲਗਾਤਾਰ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਨਾਲ ਆਮ ਲੋਕਾਂ ਵਿੱਚ ਅਤੇ ਦੁਕਾਨਦਾਰਾਂ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪਿਛਲੀਆਂ ਦੋ ਰਾਤਾਂ ਤੋਂ ਲਗਾਤਾਰ ਵੱਖ-ਵੱਖ ਥਾਵਾਂ ਤੇ ਵਾਰਦਾਤਾਂ ਵਾਪਰੀਆਂ ਹਨ। ਲੰਘੀ ਰਾਤ ਜਦੋਂ ਲੋਕ ਨਵੇਂ ਸਾਲ ਦੇ ਜਸ਼ਨਾਂ ਵਿੱਚ ਮਸਰੂਫ ਸਨ, ਉਸ ਸਮੇਂ ਚੋਰਾਂ ਨੇ ਸਰਕਾਰੀ ਹਸਪਤਾਲ ਰੁੜਕਾ ਕਲਾਂ ਵਿਖੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੌਰਾਨ ਉਹਨਾਂ ਨੇ ਹਸਪਤਾਲ ਦੇ ਸਾਰੇ ਕਮਰਿਆਂ ਦੇ ਜਿੰਦਰੇ ਤੋੜੇ ਅਤੇ ਅਲਮਾਰੀਆਂ ਦੇ ਜਿੰਦਰੇ ਤੋੜ ਕੇ ਫਰੋਲਾ ਫਰਾਲੀ ਕੀਤੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਸਹਿਬਾਨ ਅਤੇ ਸਟਾਫ ਮੈਂਬਰਾਂ ਨੇ ਦੱਸਿਆ ਕਿ ਇੱਥੇ ਸਰਕਾਰੀ ਹਸਪਤਾਲ ਅਤੇ ਮੁਹੱਲਾ ਕਲੀਨਿਕ ਦੀ ਸਾਂਝੀ ਇਮਾਰਤ ਹੈ, ਜਿਸ ਦੇ ਸਾਰੇ ਕਮਰਿਆਂ ਦੇ ਜਿੰਦਰੇ ਤੋੜੇ ਗਏ ਹਨ ਅਤੇ ਫਰੋਲਾ ਫਰਾਲੀ ਕੀਤੀ ਗਈ ਹੈ। ਨੁਕਸਾਨ ਬਾਰੇ ਉਹਨਾਂ ਨੇ ਦੱਸਿਆ ਕਿ ਦੋ ਫੋਨ ਅਤੇ ਹੋਰ ਸਮਾਨ ਚੋਰੀ ਕੀਤਾ ਗਿਆ ਹੈ। ਬਾਕੀ ਅਜੇ ਹੋਰ ਨੁਕਸਾਨ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਹਸਪਤਾਲ ਵਿੱਚ ਸੀਸੀਟੀਵੀ ਕੈਮਰੇ ਨਹੀਂ ਹਨ ਅਤੇ ਨਾ ਹੀ ਰਾਤ ਨੂੰ ਕੋਈ ਚੌਕੀਦਾਰ ਹੁੰਦਾ ਹੈ। ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਪਿਛਲੀਆਂ ਦੋ ਰਾਤਾਂ ਤੋਂ ਲਗਾਤਾਰ ਚੋਰ ਰੁੜਕਾ ਕਲਾਂ ਵਿੱਚ ਸਰਗਰਮ ਹਨ ਅਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਪੁਲਿਸ ਪ੍ਰਸ਼ਾਸਨ ਨੂੰ ਜਿੱਥੇ ਰਾਤ ਨੂੰ ਗਸ਼ਤ ਵਧਾਉਣ ਦੀ ਲੋੜ ਹੈ, ਉੱਥੇ ਮਾੜੇ ਅਨਸਰਾਂ ਤੇ ਕਾਬੂ ਪਾਉਣਾ ਚਾਹੀਦਾ ਹੈ।
ਮੈਂ ਡਾਕਟਰ ਯਸ਼ਿਮਾ, ਇੱਥੇ ਮੈਡੀਕਲ ਆਫੀਸਰ ਹੈਗੀ ਹਾਂ ਆਮ ਆਦਮੀ ਕਲੀਨਿਕ ਦੇ ਵਿੱਚ।
ਮੈਡਮ, ਜਿਹੜੀ ਰਾਤ ਇੱਥੇ ਵਾਰਦਾਤ ਹੋਈ ਹੈਗੀ ਹੈ, ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੇ ਕੀ ਕੀ ਕੀਤਾ ਗਿਆ ਹੈ ਚੋਰਾਂ ਨੂੰ?
ਤਾਲੇ ਹੀ ਬਹੁਤ ਸੋਲਿਡ ਸੀਗੇ, ਪਹਿਲਾਂ ਤਾਂ ਉਹੀ ਤੋੜ ਕੇ ਲੈ ਗਏ ਨੇ। ਤੇ ਸਾਈਡ ਤੋਂ ਇੱਧਰੋਂ ਚੋਰੀ ਕਰਨੀ ਉਹਨਾਂ ਨੇ ਸ਼ੁਰੂ ਕੀਤੀ ਹੈ ਤੇ ਲੋਹੇ ਦਾ ਸਮਾਨ ਲੈ ਗਏ ਆ, ਜਿਹੜੇ ਇੰਸਟਰੂਮੈਂਟਸ ਵਗੈਰਾ ਸੀ ਉਹ ਲੈ ਗਏ ਆ, ਦੋ ਫੋਨਸ ਚੋਰੀ ਹੋ ਗਏ ਨੇ ਤੇ ਬਹੁਤ ਜ਼ਿਆਦਾ ਮੈਸਡ ਅਪ ਹੈ। ਮੇਬੀ ਦੇਖ ਕੇ ਗਏ ਆ ਹਜੇ ਤੇ ਨੈਕਸਟ ਟਾਈਮ ਆਉਣਗੇ ਉਹ। ਕਿਉਂਕਿ ਮੇਜਰ ਸਮਾਨ ਹਜੇ ਕੋਈ ਚੋਰੀ ਨਹੀਂ ਕਰਕੇ ਲੈ ਕੇ ਗਏ, ਬਹੁਤ ਬਲਕੀ ਨਹੀਂ ਹੈ ਲੈ ਕੇ ਗਏ ਹੈਗੇ, ਮਾਈਨਰ ਮਾਈਨਰ ਚੀਜ਼ਾਂ ਚੋਰੀ ਕਰਕੇ ਲੈ ਕੇ ਗਏ ਨੇ ਤੇ ਸਾਰਾ ਕੁਝ ਫਰੋਲ ਗਏ ਆ, ਲੋਕਰਸ ਤੋੜ ਕੇ ਗਏ ਨੇ ਈਵਨ ਕਿ।
ਆਪਣੇ ਇੱਥੇ ਸੀਸੀਟੀ ਕੈਮਰੇ ਲੱਗੇ ਆ ਆਪਣੇ ਇੱਥੇ?
ਨਹੀਂ, ਸੀਸੀਟੀਵੀ ਕੈਮਰਾਜ਼ ਨਹੀਂ ਲੱਗੇ ਹੈਗੇ।
ਕੋਈ ਚੌਂਕੀਦਾਰ ਦੀ ਫੈਸਿਲਿਟੀ ਆਪਣੇ ਇੱਥੇ ਹੋਵੇ?
ਪਹਿਲਾਂ ਸੀ, ਬਟ ਫਿਲਹਾਲ ਨਹੀਂ ਹੈਗਾ ਕੋਈ ਚੌਂਕੀਦਾਰ।
ਤੇ ਕਿੰਨਾ ਕੁ ਅੰਦਾਜ਼ਨ ਨੁਕਸਾਨ ਵਗੈਰਾ ਕੁਛ ਹੈ ਆਪਣੇ ਕੋਲ ਆਈਡੀਆ, ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਹਜੇ ਤਾਂ ਆਪਾਂ ਫਿਗਰ ਆਊਟ ਕਰ ਰਹੇ ਹਾਂ, ਹਜੇ ਵੀ ਦੇਖ ਰਹੇ ਹਾਂ। ਹਜੇ ਤਾਂ ਜਿੰਨਾ ਸਾਹਮਣੇ ਪਤਾ ਲੱਗ ਰਿਹਾ ਉਹ ਤਾਂ ਹੈ ਹੀ, ਹਜੇ ਵੀ ਦੇਖ ਰਹੇ ਨੇ ਕਾਗਜ਼ ਵਗੈਰਾ ਸਭ।
ਪੁਲਿਸ ਨੂੰ ਕੀਤੀ ਹੈ ਕੰਪਲੀਟ ਆਪਾਂ?
ਹਾਂਜੀ, ਕਰ ਦਿੱਤੀ ਹੈ।